ਹਾਂਜੀ ਵੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਸਾਰਿਆਂ ਦਾ? ਆਪਾਂ ਲੱਗੇ ਆ ਇੱਕ ਯਾਤਰਾ ਸਟਾਰਟ ਕਰਨ ਤੇ ਉਹਦੇ ਵਾਸਤੇ ਟਰੈਕਟਰ ਦਾ ਕੰਮ ਕਰਤਾ ਸ਼ੁਰੂ ਆਪਾਂ। ਤੇ ਯਾਤਰਾ ਹੈਗੀ ਆ ਆਪਣੀ ਪੰਜ ਤਖਤਾਂ ਦੀ। ਵਾਹਿਗੁਰੂ ਦੀ ਮਿਹਰ ਨਾਲ ਪਹਿਲਾ ਦਿਨ ਆ, ਲੱਗੇ ਸਟਾਰਟ ਕਰਨ ਕੰਮ। ਰਿਮ ਕੀਤੇ ਸੀ ਕਾਲੇ, ਇਹ ਲੱਗੇ ਹੁਣ ਚਿੱਟੇ ਕਰਨ। ਵੇਟ ਕਰਤਾ ਰੰਗ ਵੇਟਾਂ ਨੂੰ, ਵੇਟ ਹੋ ਗਏ ਤਿਆਰ ਆਪਣੇ ਤੇ ਰਿਮ ਬਸ ਤਿਆਰੀ ਹੁਣ ਖੋਲ੍ਹਣ ਦੀ। ਖੁੱਲ੍ਹਿਆ ਤੇ ਕਰਦੇ ਇਹਨਾਂ ਨੂੰ ਸਾਫ਼। ਚੱਲ ਵੀ ਮੁੰਡਿਆ, ਹੋਇਆ ਸਿੱਧਾ। ਇਹ ਮੁੰਡਾ ਲਿਆਂਦਾ ਸਪੈਸ਼ਲ ਸਫਾਈ ਕਰਨ ਵਾਸਤੇ, ਰੰਗ ਲਾਉਣ ਵਾਲਾ।
ਲੱਗੇ ਆ ਰਾਤ ਨੂੰ ਦੋ ਟਾਈਮ ਜਾਣ ਕੇ ਬਸ ਹੋ ਜਾਂਦਾ।
ਇੱਕ ਰਿਮ ਹੋ ਗਿਆ ਸਾਡਾ ਡਨ, ਚੈੱਕ ਕਰੋ, ਬਲੈਕ ਤੇ ਵਾਈਟ। ਵਾਈਟ ਦੀ ਗ੍ਰੇਸ ਵੱਧ ਹੋਣ ਡਈ ਉਦਾਂ ਨਾ। ਆਹ ਮੁੰਡਾ ਸਾਡਾ ਜ਼ਿਆਦਾ ਖੁਸ਼ ਹੁੰਦਾ, ਪਰ ਕੰਮ ਚੈੱਕ ਕਰੋ ਮੁੰਡੇ ਦਾ। ਲਓ ਵੀ ਮਿੱਤਰੋ, ਫਾਈਨਲ ਲੁੱਕ ਕਰਤੇ ਰਿਮ ਚਿੱਟੇ ਤੇ ਬਾਕੀ ਥੋੜ੍ਹਾ ਜਿਹਾ ਪੇਂਟ ਕਰਨਾ ਪੈਣਾ ਇਹਨਾਂ ਨੂੰ, ਪੇਂਟ ਹੋਇਆ ਖਰਾਬ। ਮੁੰਡੇ ਸਾਡੇ ਦੀ ਮਿਹਨਤ ਬਹੁਤ ਅੱਜ। ਬਾਕੀ ਹੁਣ ਸਵੇਰੇ ਸਵੇਰ ਦਾ ਕੰਮ ਰਹਿ ਗਿਆ, ਸਵੇਰੇ ਆਪਾਂ ਕਰਨੇ ਵੇਟ ਫਿੱਟ ਵਾਲੇ। ਵੇਟ ਵੀ ਕੀਤੇ ਪੇਂਟ, ਚੈੱਕ ਕਰੋ ਕੁਆਲਿਟੀ। ਮਤਲਬ ਮੁੰਡੇ ਪਹੁੰਚ ਚੁੱਕੇ ਆ ਟਾਈਮ ਨਾਲ ਹੀ, ਸਵੇਰ ਦੇ ਅੱਠ ਵਜੇ ਆ ਗਏ, ਅੱਠ ਵਜੇ ਹੀ।
ਢਾਈ ਵਜੇ। ਬੜਾ ਦੁਪਹਿਰ ਲੱਗੀ ਅੱਜ ਕੁੜੀ ਹੋਈ ਅੱਠ ਵਜੇ।
ਗੇਅਰ ਚੈੱਕ ਕਰੋ, ਇਹ ਨਵੇਂ ਦਾ ਨਵਾਂ।
ਸਤਿ ਸ਼੍ਰੀ ਅਕਾਲ ਜੀ।
ਹੋਰ ਦੋਸਤੋ ਕੀ ਹਾਲ ਆ?
ਹਾਲ ਤੇ ਜੇ ਤੇ ਕੋਈ ਹਾਲ ਨਹੀਂ।
ਚੇਲਾ ਸਾਡਾ ਅਸਤਾ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਵਿੱਚ।
ਤੇਲ ਪੈ ਗਿਆ ਆਪਣੇ ਟਰੈਕਟਰ ਦੇ ਗੇਅਰ 'ਚ। ਇਹ ਵਾਲਾ ਤੇਲ ਪਾਇਆ ਹਮਨੇ ਬੋਸ਼ ਕੰਪਨੀ ਦਾ। ਵੀਰ ਨੇ ਅਸੀਂ ਗਏ ਹਾਂ,
ਪਰ ਮਗਰੋਂ ਮਗਰੋਂ ਪਾਤਾ ਇਹਨਾਂ,
ਅਸੀਂ ਡਰਿਲ ਲੈਣ ਗਏ ਹਾਂ, ਮਸ਼ੀਨ ਨਟ ਖੋਲਣ ਵਾਲੀ ਆਉਣ ਤੋਂ ਪਹਿਲਾਂ ਪਾਤਾ, ਨਹੀਂ ਤੇ ਤੁਹਾਨੂੰ ਸਾਰਾ ਵਿਖਾਉਣਾ ਕਿਤਰਾ ਪਿਆ ਹੈ। ਵੈਸੇ ਮੈਂ ਤੁਹਾਨੂੰ ਦੱਸ ਦਿੰਦਾ ਕਿਤਰਾ ਪਿਆ। ਐਂ ਢੱਕਣ ਖੋਲਿਆ,
ਐਂ ਕਰਕੇ ਪਾਤਾ।
ਐ ਟੇਢਾ ਕਰਕੇ ਪਾਤਾ। ਐਡੀ ਕੋਈ ਵੱਡੀ ਪ੍ਰੋਬਲਮ ਨਹੀਂ, ਤੁਸੀਂ ਪਾ ਸਕਦੇ ਘਰੇ।
ਪੰਗਾ ਸਾਡਾ।
ਐਡਵਾਂਸ ਹੋ ਗਏ ਬੰਦੇ।
ਸਲਿੱਪ ਕੱਢਦੀ ਥੋੜੀ ਜਿਹੀ। ਆ ਸਲਿੱਪ ਨਹੀਂ ਕਢਾਉਣੀ ਚਾਹੀਦੀ ਇਹਨੂੰ ਜਿਹੜੀ ਪਹਿਲੋਂ ਕਰ।
ਸਲਿੱਪ ਕੋ ਕੰਮ ਮਾਰ ਮਾਰ ਕੇ ਫੇਰ ਹੀ ਨਿਕਲਣਾ ਇਹਨੇ।
ਅੰਦਰ ਅੰਡਰਵੀਅਰ ਜਿਹੜਾ ਅੰਡਰ ਅੰਡਰ ਕੰਮ ਕਰਦਾ। ਇਹ ਤਾਂ ਭਾਜੀ ਤੁਹਾਨੂੰ ਪਤਾ ਫਿਰ ਜਦੋਂ ਇਹ ਗਲਾਰੀ ਛੋਟੀ ਸੀ, ਘੱਟ ਭਜਦਾ ਸੀ,
ਵੱਡਾ ਗਰਾਰਾ ਪਾ ਦੇਣਾ ਜੀ।
ਗਰਾਰਾ ਪਾ ਦੇਣ ਲੱਗੇ।
ਉਸਤਾਦ ਜੀ ਉਹਨਾਂ ਚਾਹ ਹੀ ਇਹਨਾਂ ਖੁੱਲੇ ਖੋਲੀ ਜਾਂਦੇ ਫੇਰ।
ਮੈਂ ਚੈੱਕ ਕਰ ਲਈਏ।
ਗਾਇਸ, ਕੀ ਤੁਹਾਨੂੰ ਜਿਸ ਤਰ੍ਹਾਂ ਪਤਾ ਹੈ,
ਹੁਣ ਪੰਜ ਵਜੇ ਛੁੱਟੀ ਹੋਣੀ, ਦਿਹਾੜੀ ਤੇ ਚੁੱਕ ਲਿਆਉਣਾ।
ਕਿਨੂੰ?
ਉਹ ਯਾਰ ਨਸ਼ੇ ਕਰਨ ਨੂੰ ਦਾ ਮਾਸੀ
ਇਹ ਹੁਣ ਸੁੱਕਾ ਚਲਾਉਣਾ ਹੈ, ਤੇਲ ਕੱਢਤਾ।
ਬੇਟਾ, ਟਾਇਰ ਖੁੱਲ ਗਿਆ ਇੱਥੋਂ ਕੀਤਾ, ਇੱਕ ਤਾਂ ਨਟ ਹੋਵੇ ਤਾਂ
ਦੇਖੋ ਬ్రో।
ਇਹੋ ਨਟ ਖੋਲ ਕੇ ਕੀਤਾ, ਇੱਕ ਅੱਧਾ ਖੋਲ ਕੇ ਤੇਲ ਨਿਕਲਦਾ ਵੇ। ਤਾਰ ਬਣਨਾ ਬਣਾ ਲੱਗਦਾ।
ਆਓ ਕਿੰਨਾ ਨਿਕਲ ਆਇਆ ਉਧਰੋਂ ਤੇਲ, ਤੇ ਉਹ ਸਾਰਾ ਨਹੀਂ ਨਿਕਲਿਆ
ਮਾੜਾ ਮੋਟਾ ਜਿਹਾ ਹੀ ਆ, ਇੰਨਾ ਨਹੀਂ ਵਿੱਚ ਤੇਲ।
ਹਜੇ ਹੋਊਗੇ ਚੋਰ, ਤੇ ਉਹ ਕਿਸ ਤਰ੍ਹਾਂ ਨਿਕਲੂ?
ਆ ਖੋਲਣੇ ਬਣੇ ਆ ਲਾਂਗ ਡਰਮ ਤੇ।
ਜਾਂ ਜੈਕ ਲਾ ਕੇ ਵੇਖੇ ਟੇਢਾ ਕਰਕੇ,
ਜੈਕ ਲਾ, ਖੁੱਲ ਗਿਆ ਟਾਇਰ ਯਾਰ, ਕੁਛ ਨਹੀਂ ਹੁੰਦਾ। ਉਹ ਕੰਮ ਖੋਲ ਜਾਣੇ, ਤੂੰ ਨਾ ਟੈਨਸ਼ਨ ਲੈ।
ਉਹ ਜੈਕ ਲਾ ਕੇ ਕੱਢ ਲਗੇ।
ਸ਼ਕਤੀਆਂ ਵਧਣ ਡੀਆਂ ਟਰੈਕਟਰ ਦੀਆਂ ਸ਼ਕਤੀਆਂ।
ਇਹ ਕਿਹੜਾ ਫਿੱਟਰ ਦਾ ਲੰਮਾ
ਕਿਹੜਾ ਪਿੱਤਲ ਦੀ ਜਾਲੀ ਵਾਲਾ?
ਦੂਜਾ ਦੂਜਾ ਰੀਨਲ ਦੇ ਤੇਲ, ਉਹ ਨਵਾਂ ਪਾਉਣੇ ਪਿੱਤਲ ਦੀ ਜਾਲੀ ਦਾ ਕਾਹਤੋਂ ਪਾਉਣਾ?
ਇਹ ਕਿਹੜੀ ਕੰਪਨੀ ਦਾ? ਟੋਟਲ
ਆਂਦਾ ਪਿੱਤਲ ਦੀ ਜਾਲੀ ਵਾਲਾ ਦੇਣਾ ਕੋਈ
ਟੋਟਲ ਕੰਪਨੀ ਦਾ ਤੇਲ ਹਿੱਸੇ 'ਚ ਪਾਉਣਾ ਨਾ। ਕਿਹੜੀ ਕੰਪਨੀ ਆ? ਟੋਟਲ ਵੀਹ ਲੀਟਰ ਤੇਲ ਪਾਉਣਾ,
T O T L ਪੂਰਾ।
ਟੋਟਲ ਵੀਹ ਲੀਟਰ।
ਸ਼ੁੱਧ ਦੇਸੀ ਘਿਓ।
ਯਾਤਰਾ ਤੇ ਜਾਣ ਲੱਗਿਆ ਤੇ ਜਿਹੜਾ ਇਹਨੇ ਪੀਣਾ ਪੀਣਾ ਹੀ ਆ, ਇਹ ਤੇ ਪਹਿਲੇ ਹੀ ਬਹੁਤ ਪੀ ਰਹਾ ਹੈ। कभी पीछे से डाल रहा है, कभी बीच में से।
ਹਾਂ।
ਆ ਮੁੰਡਾ ਮਿਸਤਰੀ ਨੇ ਗੋਦ ਲੈ ਲਿਆ।
ਹਾਂ।
ਆ ਜਿਹੜਾ ਮਿਸਤਰੀ ਆ, ਹੈਡ ਆ ਸਾਡਾ, ਇਹਨੇ ਹਾਈ ਸਪੀਡ ਕੀਤਾ ਜਿਹੜਾ ਟਰੈਕਟਰ।
ਕੱਲੀ ਇਹੋ ਉਂਗਲ ਕਿਉਂ ਤੇਰੀ ਲਿਬੜਨ ਡਈ ਆੜੀ?
ਉਸਤਾਦ, ਉਸਤਾਦ।
ਇਹੋ ਉਂਗਲ ਪੂੰਝੀ ਜਾਂਦਾ, ਕਿੱਥੇ ਲੈਣਾ?
ਇਹ ਕੀ ਹੋਇਆ ਇੱਥੇ?
ਉਹਦੇ ਦੇਣਾ ਤੇ ਉਹ ਲਿਬੜ ਗਈ।
ਵੈਸੇ ਵੇਖਣ ਚ ਜਿਹੜੇ ਹਿਸਾਬ ਨਾਲ ਨੇ ਵਾਲ ਵੂਲ ਰੱਖੇ, ਇੱਦਾਂ ਦਾ ਨਹੀਂ ਲੱਗਣ ਡਿਆ ਹੋਣਾ ਇਹ।
ਨਹੀਂ ਨਹੀਂ ਹੈਗਾ।
ਜੇ ਕਰੇ ਸਾਡੇ ਨਾਲ ਹਜ਼ੂਰ ਸਾਹਿਬ ਚੱਲ ਗਿਆ, ਬਿਹਾਰ ਛੱਡ ਆਉਣਾ ਇਹਨੂੰ।
ਬਿਹਾਰ।
ਉਧਰ ਤਾਂ ਇਦਾਂ ਦੇ ਹੁੰਦੇ ਉਹ।
ਤਾਂ ਕਰਕੇ ਰੱਖਿਆ ਕਰਵਾਲ ਮਾਸਾ ਓਏ।
ਉਹ ਆਂਦੇ ਨੇ ਚੱਲ ਛਈਆਂ ਛਈਆਂ ਵਾਲੇ।
ਸਹੀ ਹੈ, ਸਹੀ ਹੈ, ਮੈਂ ਤਾਂ ਆਇਆ।
ਹਾਂਜੀ ਵੀਰ ਜੀ, ਪੈ ਗਿਆ ਤੇਲ?
ਹਾਂਜੀ, ਪੈ ਗਿਆ। ਉਹ ਵੀਰ ਆਖਣ ਦਿਆ ਕਰਾਉਣ ਜੇ ਹੁਣੇ ਬਦਲਾਉਂਦੇ ਨਾ, ਮੈਂ ਫ੍ਰੀ ਬਦਲ ਕੇ ਦੇਣਾ।
ਕਿੰਨਾ ਕੁ ਰਹਿ ਗਿਆ? ਹੈਲੋ। ਤਾਂ ਖੁੱਲਾ ਕਰਾਉਣ ਨੂੰ ਬਲਦਾ ਕੋਈ ਨਹੀਂ।
ਹਾਂ। ਮੈਂ ਹੁਣ ਨਹੀਂ ਬਦਲਣਾ, ਜੋ ਆਨੰਦਪੁਰ ਜਾਵਾਂਗੇ ਉਦੋਂ ਬਦਲ ਦਾਂਗੇ।
ਟੋਟਲ ਵੀਹ ਲੀਟਰ,
ਟੋਟਲ ਵੀਹ ਲੀਟਰ ਤੇਲ ਪਾਤਾ ਅਸੀਂ।
ਟੋਟਲ ਵੀਹ ਲੀਟਰ।
ਚਾ ਇਹ ਤੇ-
ਬ੍ਰੇਕਾਂ ਹੀ ਬੰਨ ਗਈ।
ਲਓ ਮੁੰਡਿਓ, ਕਰਤੇ ਵੇਟ।
ਨਹੀਂ, ਬੰਦੇ ਥੋੜੇ ਆ, ਵੇਟ ਭਾਰੇ ਸੀ, ਇਸੇ ਕਰਕੇ ਹੁਣ ਉਦੋਂ ਮੌਕੇ ਤੇ ਵਿਖਾਏ ਨਹੀਂ ਤੁਹਾਨੂੰ। ਹੁਣ ਬਾਕੀ ਕੰਮ ਕੱਲ ਨੂੰ।
ਸਵੇਰ ਕੱਲ ਨੂੰ। ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਆਂ ਤੇ ਤੇ ਨਵੇਂ ਦੀ ਤਿਆਰੀ ਕਰਦੇ ਆਂ। ਮੁੰਡੇ ਬਿਜੀ ਜ਼ਿਆਦਾ।
ਲੰਗਰ ਖਾ ਕੇ ਸੌਂ ਗਏ, ਤੜਕੇ ਵਾਲੀ ਚਾਹ ਪੀ ਕੇ ਫਿਰ ਸ਼ੁਰੂ ਕਰਾਂਗੇ।